ਹਾਂਜੀ ਮੈਂ ਅ, ਪੰਜਾਬ ਦੀ ਨੂੰਹ ਰਾਣੀ ਸਿਮਰਨ ਕੌਰ ਹੈ ਜੀ। ਵੈਸੇ ਤਾਂ ਮੇਰਾ ਨਾਮ ਅੰਜੀ Kim ਆ ਕੋਰੀਅਨ ਨਾਮ ਪਰ ਮੈਂ ਅੱਜ ਕੋਰੀਅਨ ਪੰਜਾਬਣ ਹੈ ਜੀ ਤੇ ਮੇਰਾ ਘਰ ਵਾਲਾ ਪੰਜਾਬੀ ਹੈ ਜੀ।
ਤੇ ਸਾਨੂੰ ਵੀ 20 ਸਾਨੂੰ 20 20 ਸਾਲ ਹੋ ਗਏ ਜੀ 20 ਸਾਲ ਤੇ ਵਿਆਹ ਨੂੰ 18 ਸਾਲ।
ਤੇ ਕੋਰੀਆ ਦੇ ਵਿੱਚ ਸੀ ਤੁਹਾਨੂੰ ਮਿਲਿਆ ਤਾਂ ਬਹੁਤ ਬਹੁਤ ਵਧੀਆ ਲੱਗਿਆ ਜੀ ਮੈਨੂੰ ਜੀ ਤੁਹਾਨੂੰ ਮਿਲ ਕੇ ਜੀ।
ਜੀ ਜੀ ਵਧੀਆ ਪੰਜਾਬੀ ਕਿੱਥੋਂ ਸਿੱਖੀ ਹੈ?
ਮੈਂ ਪਤਾ ਨਹੀਂ ਜੀ ਬਸ ਸਹੁਰੇ
ਫੋਨ ਦਿਓ ਆਪਣਾ।
ਇਹ ਪੰਜਾਬ ਰਹਿੰਦੇ ਸੀ ਜੀ ਪਹਿਲਾਂ।
ਘਰੋਂ ਰਹਿ- ਘਰੇ ਰਹਿੰਦੀ ਸੀ ਜੀ ਤੇ ਮੇਰਾ ਸੱਸ ਸਹੁਰੇ ਨੇ ਸਿਖਾਇਆ ਨੇ ਮੈਨੂੰ।
ਤੇ
ਹਾਂਜੀ ਹਾਂਜੀ।
ਹਾਂਜੀ ਇਹ ਸਾਨੂੰ ਬਹੁਤ ਵਧੀਆ ਲੱਗਿਆ ਜੀ।
ਸੱਸ ਸਹੁਰਾ ਘਰ ਵਾਲਾ ਸਾਰਾ ਪਤਾ
ਘਰ ਵਾਲਾ ਸਭ ਪਤਾ ਹੀ ਇਹਨਾਂ ਨੂੰ।
ਹਾਂਜੀ ਸਭ ਕੁਝ ਪਤਾ ਜੀ ਮੈਨੂੰ।
ਦਰਾਣੀ ਜੀ ਦਰਾਣੀ ਜਠਾਣੀ।
ਹਾਂਜੀ ਹਾਂਜੀ ਹਾਂਜੀ
ਅੱਛਾ ਵੈਰੀ ਗੁੱਡ ਬਹੁਤ ਵਧੀਆ
ਇਹ ਪਿਓਰ ਪੰਜਾਬੀ ਬੋਲਦੇ ਆ ਜੀ ਪਿਓਰ ਪੰਜਾਬੀ।
ਬਹੁਤ ਵਧੀਆ ਲੱਗਿਆ ਜੀ
ਬਹੁਤ ਕਮ
ਆਪਾਂ ਨੂੰ ਵੀ ਨਹੀਂ ਉਹ ਵਰਡ ਪਤਾ ਜਿਹੜੇ ਇਹ ਬੋਲ ਦਿੰਦੇ ਨੇ।
ਇਹ ਬਹੁਤ
ਮੈਂ ਪੰਜਾਬੀ ਚ ਵੀਡੀਓ ਖਿੱਚਦੀ ਹਾਂ ਜੀ YouTube 'ਚ ਚੜਾਉਂਦੀ ਹਾਂ ਜੀ। ਸਾਊਥ ਕੋਰੀਆ ਬਾਰੇ ਅਹ, ਅਸੀਂ ਦਿਖਾਉਂਦੇ ਹਾਂ ਜੀ ਸਾਰਾ ਕੁਝ ਤੇ ਅੱਜ ਤੁਸੀਂ ਇੱਥੇ ਸਾਊਥ ਕੋਰੀਆ ਚ ਆਏ ਹੋ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਹੂੰ
Thank you thank you ਹਾਂਜੀ ਮੈਂ ਅ, ਪੰਜਾਬ ਦੀ ਨੂੰਹ ਰਾਣੀ ਸਿਮਰਨ ਕੌਰ ਹੈ ਜੀ।
ਧੰਨਵਾਦ ਜੀ ਬਹੁਤ ਬਹੁਤ
ਵੈਸੇ ਤਾਂ ਮੇਰਾ ਨਾਮ ਅੰਜੀ Kim ਆ ਕੋਰੀਅਨ ਨਾਮ ਪਰ ਮੈਂ ਅੱਜ ਕੋਰੀਅਨ ਪੰਜਾਬਣ ਹੈ ਜੀ ਤੇ ਮੇਰਾ ਘਰ ਵਾਲਾ ਪੰਜਾਬੀ ਹੈ ਜੀ।
ਤੇ ਸਾਨੂੰ ਵੀ 20 ਸਾਨੂੰ 20 20 ਸਾਲ ਹੋ ਗਏ ਜੀ 20 ਸਾਲ ਤੇ ਵਿਆਹ ਨੂੰ 18 ਸਾਲ।
ਤੇ ਕੋਰੀਆ ਦੇ ਵਿੱਚ ਸੀ ਤੁਹਾਨੂੰ ਮਿਲਿਆ ਤਾਂ ਬਹੁਤ ਬਹੁਤ ਵਧੀਆ ਲੱਗਿਆ ਜੀ ਮੈਨੂੰ ਜੀ ਤੁਹਾਨੂੰ ਮਿਲ ਕੇ ਜੀ।
ਜੀ ਜੀ ਵਧੀਆ ਪੰਜਾਬੀ ਕਿੱਥੋਂ ਸਿੱਖੀ ਹੈ?
ਮੈਂ ਪਤਾ ਨਹੀਂ ਜੀ ਬਸ ਸਹੁਰੇ
ਫੋਨ ਦਿਓ ਆਪਣਾ।
ਇਹ ਪੰਜਾਬ ਰਹਿੰਦੇ ਸੀ ਜੀ ਪਹਿਲਾਂ।
ਘਰੋਂ ਰਹਿ- ਘਰੇ ਰਹਿੰਦੀ ਸੀ ਜੀ ਤੇ ਮੇਰਾ ਸੱਸ ਸਹੁਰੇ ਨੇ ਸਿਖਾਇਆ ਨੇ ਮੈਨੂੰ।
ਤੇ
ਹਾਂਜੀ ਹਾਂਜੀ।
ਹਾਂਜੀ ਇਹ ਸਾਨੂੰ ਬਹੁਤ ਵਧੀਆ ਲੱਗਿਆ ਜੀ।
ਸੱਸ ਸਹੁਰਾ ਘਰ ਵਾਲਾ ਸਾਰਾ ਪਤਾ
ਘਰ ਵਾਲਾ ਸਭ ਪਤਾ ਹੀ ਇਹਨਾਂ ਨੂੰ।
ਹਾਂਜੀ ਸਭ ਕੁਝ ਪਤਾ ਜੀ ਮੈਨੂੰ।
ਦਰਾਣੀ ਜੀ ਦਰਾਣੀ ਜਠਾਣੀ।
ਹਾਂਜੀ ਹਾਂਜੀ ਹਾਂਜੀ
ਅੱਛਾ ਵੈਰੀ ਗੁੱਡ ਬਹੁਤ ਵਧੀਆ
ਇਹ ਪਿਓਰ ਪੰਜਾਬੀ ਬੋਲਦੇ ਆ ਜੀ ਪਿਓਰ ਪੰਜਾਬੀ।
ਬਹੁਤ ਵਧੀਆ ਲੱਗਿਆ ਜੀ
ਬਹੁਤ ਕਮ
ਆਪਾਂ ਨੂੰ ਵੀ ਨਹੀਂ ਉਹ ਵਰਡ ਪਤਾ ਜਿਹੜੇ ਇਹ ਬੋਲ ਦਿੰਦੇ ਨੇ।
ਇਹ ਬਹੁਤ
ਮੈਂ ਪੰਜਾਬੀ ਚ ਵੀਡੀਓ ਖਿੱਚਦੀ ਹਾਂ ਜੀ YouTube 'ਚ ਚੜਾਉਂਦੀ ਹਾਂ ਜੀ। ਸਾਊਥ ਕੋਰੀਆ ਬਾਰੇ ਅਹ, ਅਸੀਂ ਦਿਖਾਉਂਦੇ ਹਾਂ ਜੀ ਸਾਰਾ ਕੁਝ ਤੇ ਅੱਜ ਤੁਸੀਂ ਇੱਥੇ ਸਾਊਥ ਕੋਰੀਆ ਚ ਆਏ ਹੋ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਹੂੰ
Thank you
ਧੰਨਵਾਦ ਜੀ ਬਹੁਤ ਬਹੁਤ
ਹਾਂਜੀ ਮੈਂ ਅ, ਪੰਜਾਬ ਦੀ ਨੂੰਹ ਰਾਣੀ ਸਿਮਰਨ ਕੌਰ ਹੈ ਜੀ। ਵੈਸੇ ਤਾਂ ਮੇਰਾ ਨਾਮ ਅੰਜੀ Kim ਆ ਕੋਰੀਅਨ ਨਾਮ ਪਰ ਮੈਂ ਅੱਜ ਕੋਰੀਅਨ ਪੰਜਾਬਣ ਹੈ ਜੀ ਤੇ ਮੇਰਾ ਘਰ ਵਾਲਾ ਪੰਜਾਬੀ ਹੈ ਜੀ।
ਤੇ ਸਾਨੂੰ ਵੀ 20 ਸਾਨੂੰ 20 20 ਸਾਲ ਹੋ ਗਏ ਜੀ 20 ਸਾਲ ਤੇ ਵਿਆਹ ਨੂੰ 18 ਸਾਲ।
ਤੇ ਕੋਰੀਆ ਦੇ ਵਿੱਚ ਸੀ ਤੁਹਾਨੂੰ ਮਿਲਿਆ ਤਾਂ ਬਹੁਤ ਬਹੁਤ ਵਧੀਆ ਲੱਗਿਆ ਜੀ ਮੈਨੂੰ ਜੀ ਤੁਹਾਨੂੰ ਮਿਲ ਕੇ ਜੀ।
ਜੀ ਜੀ ਵਧੀਆ ਪੰਜਾਬੀ ਕਿੱਥੋਂ ਸਿੱਖੀ ਹੈ?
ਮੈਂ ਪਤਾ ਨਹੀਂ ਜੀ ਬਸ ਸਹੁਰੇ
ਫੋਨ ਦਿਓ ਆਪਣਾ।
ਇਹ ਪੰਜਾਬ ਰਹਿੰਦੇ ਸੀ ਜੀ ਪਹਿਲਾਂ।
ਘਰੋਂ ਰਹਿ- ਘਰੇ ਰਹਿੰਦੀ ਸੀ ਜੀ ਤੇ ਮੇਰਾ ਸੱਸ ਸਹੁਰੇ ਨੇ ਸਿਖਾਇਆ ਨੇ ਮੈਨੂੰ।
ਤੇ
ਹਾਂਜੀ ਹਾਂਜੀ।
ਹਾਂਜੀ ਇਹ ਸਾਨੂੰ ਬਹੁਤ ਵਧੀਆ ਲੱਗਿਆ ਜੀ।
ਸੱਸ ਸਹੁਰਾ ਘਰ ਵਾਲਾ ਸਾਰਾ ਪਤਾ
ਘਰ ਵਾਲਾ ਸਭ ਪਤਾ ਹੀ ਇਹਨਾਂ ਨੂੰ।
ਹਾਂਜੀ ਸਭ ਕੁਝ ਪਤਾ ਜੀ ਮੈਨੂੰ।
ਦਰਾਣੀ ਜੀ ਦਰਾਣੀ ਜਠਾਣੀ।
ਹਾਂਜੀ ਹਾਂਜੀ ਹਾਂਜੀ
ਅੱਛਾ ਵੈਰੀ ਗੁੱਡ ਬਹੁਤ ਵਧੀਆ
ਇਹ ਪਿਓਰ ਪੰਜਾਬੀ ਬੋਲਦੇ ਆ ਜੀ ਪਿਓਰ ਪੰਜਾਬੀ।
ਬਹੁਤ ਵਧੀਆ ਲੱਗਿਆ ਜੀ
ਬਹੁਤ ਕਮ
ਆਪਾਂ ਨੂੰ ਵੀ ਨਹੀਂ ਉਹ ਵਰਡ ਪਤਾ ਜਿਹੜੇ ਇਹ ਬੋਲ ਦਿੰਦੇ ਨੇ।
ਇਹ ਬਹੁਤ।
ਮੈਂ ਪੰਜਾਬੀ ਚ ਵੀਡੀਓ ਖਿੱਚਦੀ ਹਾਂ ਜੀ YouTube 'ਚ ਚੜਾਉਂਦੀ ਹਾਂ ਜੀ। ਸਾਊਥ ਕੋਰੀਆ ਬਾਰੇ ਅਹ, ਅਸੀਂ ਦਿਖਾਉਂਦੇ ਹਾਂ ਜੀ ਸਾਰਾ ਕੁਝ ਤੇ ਅੱਜ ਤੁਸੀਂ ਇੱਥੇ ਸਾਊਥ ਕੋਰੀਆ ਚ ਆਏ ਹੋ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਹੂੰ
Thank you thank you ਹਾਂਜੀ ਮੈਂ ਅ, ਪੰਜਾਬ ਦੀ ਨੂੰਹ ਰਾਣੀ ਸਿਮਰਨ ਕੌਰ ਹੈ ਜੀ।
ਧੰਨਵਾਦ ਜੀ ਬਹੁਤ ਬਹੁਤ।
ਵੈਸੇ ਤਾਂ ਮੇਰਾ ਨਾਮ ਅੰਜੀ Kim ਆ ਕੋਰੀਅਨ ਨਾਮ ਪਰ ਮੈਂ।
ਅੱਜ ਕੋਰੀਅਨ ਪੰਜਾਬਣ ਹੈ ਜੀ ਤੇ ਮੇਰਾ ਘਰ ਵਾਲਾ ਪੰਜਾਬੀ ਹੈ ਜੀ
ਤੇ ਸਾਨੂੰ ਵੀ 20 ਸਾਨੂੰ 20 20 ਸਾਲ ਹੋ ਗਏ 19 20 ਸਾਲ ਤੇ ਵਿਆਹ ਨੂੰ 18 ਸਾਲ।
ਤੇ ਕੋਰੀਆ ਦੇ ਵਿੱਚ ਸੀਐਮ ਸਾਹਿਬ ਨੂੰ ਮਿਲਿਆ ਤਾਂ ਬਹੁਤ ਬਹੁਤ ਵਧੀਆ ਲੱਗਿਆ ਜੀ ਮੈਨੂੰ ਜੀ ਤੁਹਾਨੂੰ ਮਿਲ ਕੇ ਜੀ।
ਜੀ ਇੰਨੀ ਵਧੀਆ ਪੰਜਾਬੀ ਕਿੱਥੋਂ ਸਿੱਖੀ ਹੈ ਜੀ?
ਮੈਂ ਪਤਾ ਨਹੀਂ ਜੀ ਬਸ ਸਹੁਰੇ ਘਰੋਂ ਰਹਿ- ਘਰੇ ਰਹਿੰਦੀ ਸੀ ਜੀ ਤੇ ਮੇਰਾ
ਇਹ ਪੰਜਾਬ ਰਹਿੰਦੇ ਸੀ ਜੀ ਇਹ ਵੀ ਪਹਿਲਾਂ।
ਤੇ
ਸੱਸ ਸਹੁਰੇ ਨੇ ਸਿਖਾਇਆ ਨੇ ਮੈਨੂੰ
ਹਾਂਜੀ ਹਾਂਜੀ।
ਹਾਂਜੀ ਇਹ ਸਾਨੂੰ ਬਹੁਤ ਵਧੀਆ ਲੱਗਿਆ ਜੀ
ਸੱਸ ਸਹੁਰਾ ਘਰ ਵਾਲਾ ਸਾਰਾ ਪਤਾ ਹੈ?
ਘਰ ਵਾਲਾ ਸਭ ਪਤਾ ਹੀ ਇਹਨਾਂ ਨੂੰ।
ਹਾਂਜੀ ਸਭ ਕੁਝ ਪਤਾ ਜੀ ਮੈਨੂੰ ਹਾਂਜੀ ਹਾਂਜੀ ਹਾਂਜੀ
ਦਰਾਣੀ ਜੀ ਦਰਾਣੀ ਜਠਾਣੀ ਅੱਛਾ ਵੈਰੀ ਗੁੱਡ ਬਹੁਤ ਵਧੀਆ
ਇਹ ਪਿਓਰ ਪੰਜਾਬੀ ਬੋਲਦੇ ਆ ਜੀ ਪਿਓਰ ਪੰਜਾਬੀ।
ਬਹੁਤ ਵਧੀਆ ਲੱਗਿਆ ਜੀ
ਬਹੁਤ ਕਮ
ਆਪਾਂ ਨੂੰ ਵੀ ਨਹੀਂ ਉਹ ਵਰਡ ਪਤਾ ਜਿਹੜੇ ਇਹ ਬੋਲ ਦਿੰਦੇ ਨੇ।
ਇਹ ਬਹੁਤ।
ਮੈਂ ਪੰਜਾਬੀ ਚ ਵੀਡੀਓ ਖਿੱਚਦੀ ਹਾਂ ਜੀ YouTube 'ਚ ਚੜਾਉਂਦੀ ਹਾਂ ਜੀ ਸਾਊਥ ਕੋਰੀਆ ਬਾਰੇ ਅਹ, ਅਸੀਂ ਦਿਖਾਉਂਦੇ ਹਾਂ ਜੀ ਸਾਰਾ ਕੁਝ ਤੇ ਅੱਜ ਤੁਸੀਂ ਇੱਥੇ ਸਾਊਥ ਕੋਰੀਆ ਚ ਆਏ ਹੋ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਹੂੰ
Thank you
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
thank you.